ਭਾਈ ਸਾਹਿਬ, ਚਾਰ ਜਿਮਨੀ ਚੋਣਾਂ ਆ ਰਹੀਆਂ, ਉਹ 'ਚ ਵੀ ਆਪਣੇ ਜਿਹੜੇ ਉਮੀਦਵਾਰ ਆ ਸਿੱਖ ਸੰਗਤਾਂ ਵੱਲੋਂ ਖਿਲਾਰੇ ਜਾਣਗੇ?
ਹਾਂਜੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਪੰਥ ਵੱਲੋਂ ਕੋਈ ਸਾਂਝਾ ਉਮੀਦਵਾਰ ਜਿਹੜਾ ਸਾਰਿਆਂ ਨੂੰ ਪ੍ਰਵਾਨਿਤ ਹੋਵੇ ਤੇ ਇੱਕ ਉਮੀਦਵਾਰੀ ਹੋਵੇ, ਉਹਦੇ ਵਾਸਤੇ ਅਸੀਂ ਲੱਗੇ ਹੋਏ ਹਾਂ। ਅਜੇ ਇਲੈਕਸ਼ਨ ਵੀ ਸ਼ਾਇਦ ਅਜੇ ਥੋੜ੍ਹਾ ਲੰਮਾ ਟਾਈਮ ਲੱਗੂਗਾ, ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਸਰਪੰਚੀ 'ਚ ਵੀ ਇਲੈਕਸ਼ਨ 'ਚ ਹਿੱਸਾ ਲੈਣਾ ਕਿ ਨਹੀਂ ਜੀ?
ਤੇ ਸਰਪੰਚੀ 'ਚ ਤੇ ਕੀ ਹੈ ਕਿ ਇਹਨੇ ਪਿੰਡਾਂ 'ਚ ਧੜੇਬੰਦੀ ਤੋਂ ਅਸੀਂ ਤਾਂ ਕਹਿੰਦੇ ਕਿ ਪਿੰਡਾਂ ਦੇ ਲੋਕ ਆਪ ਹੀ ਕੁਝ ਯੋਗ ਚੰਗੇ ਬੰਦਿਆਂ ਨੂੰ ਸਰਪੰਚ ਪੰਚ ਬਣਾਉਣ ਕਿ ਜਿਹੜੇ ਕਿ ਉਹ ਚੰਗੇ ਫੈਸਲੇ ਕਰ ਸਕਣ, ਪਿੰਡਾਂ 'ਚੋਂ ਧੜੇਬਾਜ਼ੀ ਖਤਮ ਹੋਵੇ। ਅਸੀਂ ਪਾਰਟੀਬਾਜ਼ੀ ਦੇ ਤੌਰ 'ਤੇ ਅਸੀਂ ਕਹਿੰਦੇ ਇਲੈਕਸ਼ਨ ਨਹੀਂ ਹੋਣੀ ਚਾਹੀਦੀ। ਇਹ ਲੋਕਾਂ ਦੇ ਪਹਿਲੀ ਗੱਲ ਤਾਂ ਸਰਬਸੰਮਤੀ ਨਾਲ ਹੋਣੀ ਚਾਹੀਦੀ ਹੈ। ਸਰਬਸੰਮਤੀ ਨਾਲ ਤੇ ਕੋਈ ਵੀ ਜਿਹੜੇ ਪਿੰਡ ਦੇ ਸਿਰਦ ਲੋਕ ਉਹ ਚੰਗੇ ਸੱਜਣਾਂ ਨੂੰ ਚੁਣਨ। ਇਹ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਤੇ ਗੁਰੂ ਮਹਾਰਾਜ ਬਾਬਾ ਬੁੱਢਾ ਜੀ ਸਾਡੇ ਸਿੱਖ ਸੰਗਤ 'ਤੇ ਕਿਰਪਾ ਕਰਨ, ਸਾਨੂੰ ਆਪਣੇ ਸਿਧਾਂਤਾਂ ਨਾਲ ਜੋੜਨ, ਸਾਡੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ, ਸਾਡੇ ਲੀਡਰਾਂ ਨੂੰ ਸੁਮੱਤ ਬਖਸ਼ਣ ਕਿ ਅਸੀਂ ਇੱਕ ਹੋ ਕੇ ਆਪਣੀ ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰ ਸਕੀਏ। ਤੇ ਇਹੋ ਹੀ ਸਾਡੀ ਕਾਮਨਾ ਹੈ ਜੀ, ਇਹੋ ਹੀ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਜੀ।
ਭਾਈ ਸਾਹਿਬ, ਨਾ ਮੀਡੀਆ ਵਿੱਚ ਕੱਲ੍ਹ ਦੀਆਂ ਖਬਰਾਂ ਆ ਰਹੀਆਂ ਸੀਗੀਆਂ ਵੀ ਭਾਈ ਸਾਹਿਬ ਦੇ ਨਾ ਸਾਥੀ ਜਿਹੜੇ ਉਹ ਦੂਰ ਹੁੰਦੇ ਜਾਣ ਡਏ ਆ।
ਨਹੀਂ, ਉਹ ਚਲੋ ਜੀ, ਕਈ ਵਾਰ ਇਹ ਕਿਸੇ ਵੇਲੇ ਕੁਛ ਕਿਸੇ ਦੀ ਮਜਬੂਰੀ ਬਣ ਜਾਂਦੀ ਆ ਜਾਂ ਕੁਛ ਗੱਲ, ਲੇਕਿਨ ਬਹੁਤ ਤਾਦਾਦ 'ਚ ਇਹ ਹੈ ਕਿ ਨਾਲ ਹੀ ਉਹਨਾਂ ਦੇ ਸਾਰੇ ਕਿੰਨੀ ਸੰਗਤਾਂ ਉਹਨਾਂ ਦੇ ਨਾਲ ਹੈ ਜੀ। ਕਿਸੇ ਵੇਲੇ ਬਹੁਤ ਬਹੁਤ ਕੌਮ ਚੜ੍ਹਦੀ ਕਲਾ 'ਚ ਹੈ ਜੀ।
ਤੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲਈ ਜਿਹੜੀ ਆ ਰਹੀ ਆ, ਉਸ ਲਈ ਆਪਣੀ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਜੀ?
ਉਹ ਤੇ ਅਸੀਂ ਸੰਗਤਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਹੁਣ ਫਿਰ ਸਮਾਂ ਮਿਲ ਗਿਆ, ਵੋਟਾਂ ਵੱਧ ਤੋਂ ਵੱਧ ਜਿਹੜੇ ਹਰੇਕ ਕੋਈ ਵੋਟ ਤੋਂ ਵਾਂਝਾ ਨਾ ਰਵੇ, ਵੋਟ ਬਣਾਵੇ ਆਪਣੀ। ਆਉਣ ਵਾਲੇ ਸਮੇਂ 'ਚ ਆਪਾਂ ਜਦੋਂ ਇਲੈਕਸ਼ਨ ਕਿਤੇ ਅਨਾਊਂਸ ਹੁੰਦੀ ਹੈ, ਉਦੋਂ ਚੰਗੇ ਕੋਈ ਯੋਗ ਉਮੀਦਵਾਰ ਜਿਹੜੇ ਗੁਰਸਿੱਖੀ ਨੂੰ ਅਪਣਾਏ ਹੋਣ, ਜੋ ਸਿੱਖੀ ਦੀ ਚੜ੍ਹਦੀ ਕਲਾ ਲਈ ਕੰਮ ਕਰ ਸਕਦੇ ਹੋਣ, ਲੋਭ ਲਾਲਚ ਤੋਂ ਉੱਪਰ ਉੱਠ ਕੇ ਆਪਾਂ ਉਹਨਾਂ ਨੂੰ ਇਹੋ ਬੇਨਤੀ ਕਰਾਂਗੇ ਕਿ ਸਾਰੇ ਇਹੋ ਯੋਗ ਉਮੀਦਵਾਰ ਲਿਆਈਏ ਅੱਗੇ ਜਿਹੜੇ ਸਾਡੀ ਕੌਮ ਦੀ ਹੋਣੀ ਨੂੰ ਸਵਾਰ ਸਕਣ।
ਭਾਈ ਸਾਹਿਬ ਦਾ ਜੇਲ੍ਹ ਚੋਂ ਕੋਈ ਸੰਦੇਸ਼ ਸੰਗਤਾਂ ਲਈ?
ਸੰਦੇਸ਼ ਤਾਂ ਇਹੋ ਹੀ ਹੈ ਕਿ ਕੌਮ ਨੂੰ ਚੜ੍ਹਦੀ ਕਲਾ 'ਚ ਰਹਿਣ ਵਾਸਤੇ ਕਹਿੰਦੇ ਜੀ, ਆਪਣੇ ਸਿਧਾਂਤਾਂ ਨਾਲ ਨੌਜਵਾਨੀ ਗੁਰੂ ਨਾਲ ਜੁੜੇ, ਅੰਮ੍ਰਿਤਧਾਰੀ ਹੋਵੇ, ਸਿੰਘ ਸਜੇ, ਆਪਣੀ ਨੌਜਵਾਨ ਵੱਧ ਤੋਂ ਵੱਧ ਪੜ੍ਹਾਈ ਕਰਨ, ਨਸ਼ਿਆਂ ਤੋਂ ਨਿਕਲਣ, ਇਹੀ ਉਹਨਾਂ ਦਾ ਜ਼ਿਆਦਾ।
ਭਾਈ ਸਾਹਿਬ, ਚਾਰ ਜਿਮਨੀ ਚੋਣਾਂ ਆ ਰਹੀਆਂ, ਉਹ 'ਚ ਵੀ ਆਪਣੇ ਜਿਹੜੇ ਉਮੀਦਵਾਰ ਆ ਸਿੱਖ ਸੰਗਤਾਂ ਵੱਲੋਂ ਖਿਲਾਰੇ ਜਾਣਗੇ?
ਹਾਂਜੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਪੰਥ ਵੱਲੋਂ ਕੋਈ ਸਾਂਝਾ ਉਮੀਦਵਾਰ ਜਿਹੜਾ ਸਾਰਿਆਂ ਨੂੰ ਪ੍ਰਵਾਨਿਤ ਹੋਵੇ ਤੇ ਇੱਕ ਉਮੀਦਵਾਰੀ ਹੋਵੇ, ਉਹਦੇ ਵਾਸਤੇ ਅਸੀਂ ਲੱਗੇ ਹੋਏ ਹਾਂ। ਅਜੇ ਇਲੈਕਸ਼ਨ ਵੀ ਸ਼ਾਇਦ ਅਜੇ ਥੋੜ੍ਹਾ ਲੰਮਾ ਟਾਈਮ ਲੱਗੂਗਾ, ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਸਰਪੰਚੀ 'ਚ ਵੀ ਇਲੈਕਸ਼ਨ 'ਚ ਹਿੱਸਾ ਲੈਣਾ ਕਿ ਨਹੀਂ ਜੀ?
ਤੇ ਸਰਪੰਚੀ 'ਚ ਤੇ ਕੀ ਹੈ ਕਿ ਇਹਨੇ ਪਿੰਡਾਂ 'ਚ ਧੜੇਬੰਦੀ ਤੋਂ ਅਸੀਂ ਤਾਂ ਕਹਿੰਦੇ ਕਿ ਪਿੰਡਾਂ ਦੇ ਲੋਕ ਆਪ ਹੀ ਕੁਝ ਯੋਗ ਚੰਗੇ ਬੰਦਿਆਂ ਨੂੰ ਸਰਪੰਚ ਪੰਚ ਬਣਾਉਣ ਕਿ ਜਿਹੜੇ ਕਿ ਉਹ ਚੰਗੇ ਫੈਸਲੇ ਕਰ ਸਕਣ, ਪਿੰਡਾਂ 'ਚੋਂ ਧੜੇਬਾਜ਼ੀ ਖਤਮ ਹੋਵੇ। ਅਸੀਂ ਪਾਰਟੀਬਾਜ਼ੀ ਦੇ ਤੌਰ 'ਤੇ ਅਸੀਂ ਕਹਿੰਦੇ ਇਲੈਕਸ਼ਨ ਨਹੀਂ ਹੋਣੀ ਚਾਹੀਦੀ। ਇਹ ਲੋਕਾਂ ਦੇ ਪਹਿਲੀ ਗੱਲ ਤਾਂ ਸਰਬਸੰਮਤੀ ਨਾਲ ਹੋਣੀ ਚਾਹੀਦੀ ਹੈ। ਸਰਬਸੰਮਤੀ ਨਾਲ ਤੇ ਕੋਈ ਵੀ ਜਿਹੜੇ ਪਿੰਡ ਦੇ ਸਿਰਦ ਲੋਕ ਉਹ ਚੰਗੇ ਸੱਜਣਾਂ ਨੂੰ ਚੁਣਨ ਤੇ ਜਿਹੜੇ ਕੋਈ ਸਾਡੀ ਸਰਕਾਰੀ ਦਰਬਾਰੇ ਸਾਡੀ ਜਿਹੜੀ ਗੱਲ ਕਰਨ, ਸਾਡੇ ਚੋਂ ਪਿੰਡਾਂ 'ਚੋਂ ਧੜੇਬੰਦੀਆਂ ਖਤਮ ਹੋਣ, ਅਸੀਂ ਗੁਰੂ ਨਾਲ ਜੁੜੀਏ, ਅਸੀਂ ਜੋ ਜੋ ਸਾਡਾ ਸਿੱਖੀ ਸਿਧਾਂਤ ਹੈ ਉਹਨਾਂ ਅਨੁਸਾਰ ਅਸੀਂ ਉਹਨਾਂ ਦੇ ਪੈਰਾਂ ਦੇ।
ਤੇ ਡੇਰਾ ਬਾਬਾ ਨਾਨਕ ਤੋਂ ਕਿਹੜਾ ਉਮੀਦਵਾਰ ਹੋਏਗਾ?
ਨਹੀਂ, ਅਜੇ ਕੋਈ ਇੱਦਾਂ ਦਾ ਕੋਈ ਫੈਸਲਾ ਨਹੀਂ ਹੋਇਆ। ਜਦੋਂ ਹੋਰ ਅਨਾਉਂਸ ਹੋਊਗੀ ਇਲੈਕਸ਼ਨ, ਉਦੋਂ ਦੇਖਾਂਗੇ।